ਤੁਸੀਂ ਸੋਚ ਸਕਦੇ ਹੋ, ਉਹਨਾਂ ਨੇ ਇਹੋ ਜਿਹਾ ਇੱਕ ਸਕੂਟਰ ਮੋਟਰਸਾਈਕਲ ਤਿਆਰ ਕੀਤਾ, ਪੈਕ ਕਰੋ, ਹੱਥ 'ਚ ਫੜੋ, ਲੈ ਜਾਓ।
ਇਹਨੂੰ ਕਹਿੰਦੇ ਆ ਇਨਸਾਨ ਦੀ ਕਲਪਨਾ। ਕਹਿੰਦੇ ਕਲਪਨਾ ਏਡੀ ਵੱਡੀ ਕਰ ਲਓ ਵੀ ਬਿਨਾਂ ਸੋਚੀ ਸਮਝੀ ਚੀਜ਼ ਦੀ ਵੀ ਕਲਪਨਾ ਕਰ ਲਓ।
ਹਾਂ। ਹੂੰ।
ਹੁਣ ਉਹ ਕਲਪਨਾ ਕਰਦੇ ਲੈਪਟਾਪ ਦੇਖਦੇ ਸੀਗੇ ਵੀ ਉਹ ਲੈਪਟਾਪ ਜਦੋਂ ਦਿਲ ਕੀਤਾ ਕੰਮ ਕਰਦੇ, ਉਹਨੂੰ ਬੰਦ ਕਰਦਾ, ਹੱਥ ਚੱਕ ਕੇ ਲੈ ਜਾਂਦੇ ਆਪਾਂ।
ਹੂੰ।
ਮੈਂ ਯਾਰ ਇਹ ਤਾਂ ਚਲੋ ਹੋ ਗਿਆ, ਹੁਣ ਜੇ ਹੁਣ ਅਸੀਂ ਕਿਤੇ ਜਾਣਾ, ਘੁੰਮਣਾ ਜਾਣਾ, ਉਹ ਕਿਵੇਂ ਕਰੀਏ?
ਹੂੰ।
ਮੈਂ ਇੱਦਾਂ ਸਕੂਟਰ ਬਣਾ ਲੈਂਦੇ ਹਾਂ।
ਹੂੰ।
ਸਕੂਟਰ ਬਣਾ ਲਿਆ ਜੀ। ਇਹ ਅਸੀਂ ਉਹਨੂੰ ਹੋਵਰਬੋਰਡ ਕਹਿੰਦੇ ਆ, ਪੰਜਾਬੀ 'ਚ ਉਹਨੂੰ ਦੋ ਟਾਇਰਾਂ ਵਾਲਾ ਰੇੜੂ ਵੀ ਕਹਿ ਦਿੰਦੇ ਨੇ।
ਹਾਂ। ਹਾਂ।
ਉਹਦੀ ਖਾਸੀਅਤ ਕੀ ਹੈ ਕਿ ਉਹ 'ਤੇ ਤੁਸੀਂ ਖੜ੍ਹ ਕੇ ਸੋਚਣਾ ਆ ਸਿਰਫ।
ਹੂੰ।
ਤੁਸੀਂ ਜਿੱਦਾਂ ਸੋਚੋਗੇ ਉੱਦਾਂ ਚੱਲੂਗਾ ਉਹ।
ਅੱਛਾ।
ਤੁਸੀਂ ਸੋਚੋਗੇ ਅੱਗੇ ਜਾਣਾ, ਤੁਸੀਂ ਸੋਚੋਗੇ ਖੱਬੇ ਜਾਣਾ, ਤੁਸੀਂ ਸੋਚੋਗੇ ਸੱਜੇ ਜਾਣਾ, ਤੁਸੀਂ ਸੋਚੋਗੇ ਪਿੱਛੇ ਜਾਣਾ, ਗੋਲ ਗੋਲ ਘੁੰਮਣਾ, ਰੁਕ ਜਾਣਾ, ਉੱਦਾਂ ਹੀ ਚੱਲੂ। ਉਹ ਕੀ ਆ, ਜਦੋਂ ਆਪਾਂ ਸੋਚਦੇ ਹਾਂ ਆਪਣੀ ਬਾਡੀ 'ਚ ਮੂਵਮੈਂਟ ਹੁੰਦੀ ਹੈ, ਰਿਫਲੈਕਸ ਕਹਿੰਦੇ ਹਾਂ ਉਹਨੂੰ ਆਪਾਂ, ਉਹ 200 ਬਾਡੀ ਦੇ ਮੂਵਮੈਂਟ ਪਰ ਸੈਕਿੰਡ ਸੈਂਸ ਕਰਦਾ।
ਹੂੰ। ਕਿਆ ਬਾਤ ਹੈ।
ਅੱਛਾ, ਹੁਣ ਤੁਸੀਂ ਕਹਿੰਦੇ ਹੋ ਮੈਂ ਢੂਹਾਂ ਤੜਾ ਲਿਆ, ਮੈਂ ਟਰਾਈ ਕੀਤਾ, ਉਹ ਕਿਉਂ ਟੁੱਟਿਆ? ਤੁਸੀਂ ਜਦੋਂ ਇੱਕ ਚੜ੍ਹੇ ਨਾ, ਤੁਸੀਂ ਸੋਚਿਆ ਮੈਂ ਡਿੱਗ ਜਾਣਾ, ਉਹਨੇ ਡੇਗਤਾ ਤੁਹਾਨੂੰ।
ਹੂੰ। ਉਹ
ਆਪਣੇ ਤਕਨੀਕ ਦੀ ਕੀ ਖਾਸੀਅਤ ਹੁੰਦੀ ਹੈ ਕਿ ਜਦੋਂ ਆਪਾਂ ਸ਼ੁਰੂ ਬਣਾਉਣਾ ਬਹੁਤ ਮਹਿੰਗੀ ਹੁੰਦੀ ਹੈ।
ਹੂੰ।
ਜਿਵੇਂ ਤੁਸੀਂ ਇੱਦਾਂ ਲਾ ਕੇ ਚਲੋ, ਜਦੋਂ ਨਾ TV ਆਏ ਤਾਂ ਨਾ ਕਲਰ TV ਆਏ ਕਿੰਨੇ ਮਹਿੰਗੇ ਹੁੰਦੇ ਸੀ, ਫਿਰ ਉਹ ਸਸਤੇ ਹੋ ਗਏ।
ਹੂੰ। ਹੂੰ।
ਫਿਰ ਹੁਣ LED ਆਏ ਕਿੰਨੇ ਮਹਿੰਗੇ ਸੀ, ਹੁਣ LED ਆ ਹਰ ਇੱਕ ਦੇ ਘਰੇ ਆਏ ਲੱਗੇ ਹੋਏ ਕੰਧ ਤੇ ਸਿਨਰੀਆਂ ਵਾਂਗੂ।
ਐਲ ਵੇਖਦੇ ਨਹੀਂ ਕੋਈ।
ਮੈਂ ਫਿਰ ਉਹੀ ਕਹਿੰਦਾ ਨਾ ਵੀ ਉਵੇਂ ਹੁਣ ਉਹ ਟੈਕਨੋਲੋਜੀ ਇਸ ਟਾਈਮ ਮਹਿੰਗੀ ਹੈ, ਟਾਈਮ ਨਾਲ ਸਸਤੀ ਹੋ ਜਾਊਗੀ।
ਹਾਂ। ਫਾਈਨਾਂਸ ਇੱਕ ਬਹੁਤ ਵੱਡਾ ਇਸ਼ੂ ਹੁੰਦਾ ਜਦੋਂ ਆਪਾਂ ਕੋਈ ਕੰਮ ਸ਼ੁਰੂ ਕਰਨਾ ਹੁੰਦਾ। ਨੋ ਡਾਊਟ ਕਿਸੇ ਕੋਲੇ ਥੋੜ੍ਹਾ ਬਹੁਤਾ ਹੁੰਦਾ, ਕਿਸੇ ਕੋਲ ਬਿਲਕੁਲ ਵੀ ਨਹੀਂ ਹੁੰਦਾ। ਤਾਂ ਅੱਗੇ ਕੋਈ ਗੌਰਮੈਂਟ ਅਦਾਰੇ ਤੋਂ ਜਾਂ ਕਿਸੇ ਨਾਨ ਗੌਰਮੈਂਟ ਅਦਾਰੇ ਤੋਂ ਫਾਈਨਾਂਸ ਦਾ ਕਿਵੇਂ ਅਰੇਂਜ ਕੀਤਾ ਜਾਵੇ?
आज का जो यूथ है, जिनको हम जेन जी कहते हैं और अब तो अल्फा जेन भी आ रही है, they are very much focus oriented because they have the access to all the resources.
ਹੂੰ।
उनके पास इंटरनेट है, उनके पास एक पूरा का पूरा वर्ल्ड उनकी मुट्ठी में है।
ਹੂੰ।
ਪਹਿਲਾਂ ਤਾਂ ਵੱਡੇ ਤੋਂ ਵੱਡੇ ਸੁਪਨੇ ਦੇਖੋ ਤੇ ਸਾਰੇ ਸੁਪਨੇ ਸੱਚ ਹੋ ਸਕਦੇ ਨੇ ਜੇ ਤੁਸੀਂ ਉਹਦੇ ਲਈ ਮਿਹਨਤ ਕਰੋ ਤੇ ਸਮਾਂ ਦਿਓ।
ਹੂੰ।
ਸਮੇਂ ਦਾ ਮਤਲਬ ਹੈ ਅੱਜ ਤੁਹਾਡੇ ਮਨ 'ਚ ਕੋਈ ਵਿਚਾਰ ਆਇਆ, ਤੁਸੀਂ ਉਹਨੂੰ 3 ਤੋਂ 4 ਸਾਲ ਜ਼ਿੰਦਗੀ ਦੇ ਪੂਰੀ ਮਿਹਨਤ ਨਾਲ, ਸਬਰ ਨਾਲ, ਡਿਸਿਪਲਿਨ ਨਾਲ ਜੇ ਦਿਨ ਰਾਤ ਉਸ 'ਤੇ ਲਾ ਕੇ ਕੰਮ ਕਰੋਗੇ। ਆ ਮੇਰਾ ਅੱਜ ਤੁਹਾਡੇ ਨਾਲ ਵਾਅਦਾ ਆ ਇਸ ਚੈਨਲ 'ਤੇ ਵੀ ਤੁਹਾਨੂੰ ਲਿਖ ਕੇ ਗਰੰਟੀ ਕਰ ਸਕਦਾ 3 ਤੋਂ 4 ਉਸ ਆਈਡੀਆ ਤੁਹਾਡਾ ਸਕਸੈਸਫੁਲ ਹੋ ਜੂ।
ਅਸੀਂ ਦੇਖਿਆ ਪਿੱਛੇ ਜੀ ਹੁਣ ਯੂਥ ਦੀ ਬਹੁਤ ਇਸ ਵੱਲ ਰੁਝਾਨ ਹੋ ਗਿਆ, ਯੂਥ ਇੰਟਰਸਟ ਬਹੁਤ ਲੈ ਰਿਹਾ ਆਪਣੇ ਆਪ ਦੇ ਕੰਮ ਦੇ ਵਿੱਚ, ਭਾਵੇਂ ਛੋਟਾ ਜਿਹਾ ਕੰਮ ਹੋਵੇ, ਇੱਕ ਛੋਟੀ ਜਿਹੀ ਦੁਕਾਨ ਤੋਂ ਕਰਨਾ ਪਵੇ, ਯਾਰ ਜੌਬ ਨਹੀਂ ਕਰਨੀ।
हाँ जी। तो जितने भी आजकल के यंग नौजवान हैं जो, उनके मन में आता है कि हमने भी इनके जैसे एक एंटरप्रेन्योर बनना है, हमने एलन मस्क बनना है, हमने जेफ बेजोस बनना है, हमने भी अमेजन चलानी है, टेस्ला ओपन करनी है।
तो Startup Punjab, Government of India, Startup India के और MSMEs, Punjab state council इतनी स्कीम्स लेके आती हैं जिनके थ्रू आपको सीड मनी मिलती है and they don't even ask you। 3-3 lakh, 6-6 lakh की सीड मनी आपको मिलती है। आपको बस अपना आइडिया वहाँ पे सबमिट कराना है, इवैल्यूएशन होती है आपकी, आपको पिच करना होता है अपना idea, and once the committee approves, you get the funding without any question asked।
ਸਤਿ ਸ਼੍ਰੀ ਅਕਾਲ ਦੋਸਤੋ, ਔਨ ਪੁਆਇੰਟ ਤੇ ਮੈਂ ਹਰਜਿੰਦਰ ਤੁਹਾਡਾ ਸਵਾਗਤ ਕਰਦਾ। ਅੱਜ ਅਸੀਂ ਜਿਹੜੇ ਸ਼ਖਸ ਨੂੰ ਤੁਹਾਡੇ ਨਾਲ ਮਿਲਾਉਣਾ ਨਾ, ਬਹੁਤ ਪੱਖੀ ਸ਼ਖਸੀਅਤ ਆ, ਕਈ ਤਰ੍ਹਾਂ ਦੇ ਪੰਗੇ ਲੈਂਦੇ ਰਹਿੰਦੇ ਆ, ਨਵੀਆਂ-ਨਵੀਆਂ ਖੋਜਾਂ ਕਰਦੇ ਰਹਿੰਦੇ ਆ ਤੇ ਬੁਲਾਰੇ ਵੀ ਬਹੁਤ ਅੱਛੇ ਨੇ। ਅੱਜ ਕਈ ਰਲੀਆਂ ਮਿਲੀਆਂ ਥੋੜ੍ਹੇ ਥੋੜ੍ਹੇ ਪੁਆਇੰਟ ਸਾਰੀਆਂ ਹੀ ਗੱਲਾਂ ਦੇ ਤੁਹਾਡੇ ਨਾਲ ਸਾਂਝੇ ਕਰਾਂਗੇ। ਸਭ ਤੋਂ ਵੱਡੀ ਗੱਲ ਇਹ ਆ ਕਿ ਤੁਸੀਂ ਸੋਚ ਸਕਦੇ ਹੋ, ਉਹਨਾਂ ਨੇ ਇਹੋ ਜਿਹਾ ਇੱਕ ਸਕੂਟਰ ਮੋਟਰਸਾਈਕਲ ਤਿਆਰ ਕੀਤਾ, ਪੈਕ ਕਰੋ, ਹੱਥ 'ਚ ਫੜੋ, ਲੈ ਜਾਓ, ਜਿੱਥੇ ਦਿਲ ਕਰਦਾ ਪੈਕ ਖੋਲੋ, ਜੜੋ, ਮੋਟਰਸਾਈਕਲ ਤੇ ਚੜ੍ਹ ਜਾਓ। ਅਜੀਬ ਜੀ ਗੱਲ ਲੱਗੀ ਹੈ ਨਾ। ਡਾਕਟਰ ਮਨੀਸ਼ ਜਿੰਦਲ ਜੀ ਇਹ ਕੁਝ ਕਰ ਰਹੇ ਨੇ। ਜਿੰਦਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬੜੇ ਮਾਣ ਵਾਲੀ ਗੱਲ ਹੈ।
ਜੋ ਤੁਸੀਂ ਮੈਨੂੰ ਗੱਲ ਦੱਸ ਰਹੇ ਸੀ ਨਾ, ਮੈਂ ਕਿਹਾ ਯਾਰ ਵੀ ਆ ਐਂ ਵੀ ਹੋ ਸਕਦਾ ਵੀ ਮੋਟਰਸਾਈਕਲ ਪੈਕ ਕੀਤਾ।
ਹਾਂਜੀ, ਇਹ ਦੇਖੋ, ਇਹਨੂੰ ਕਹਿੰਦੇ ਆ ਇਨਸਾਨ ਦੀ ਕਲਪਨਾ। ਕਹਿੰਦੇ ਕਲਪਨਾ ਐਡੀ ਵੱਡੀ ਕਰ ਲਓ ਵੀ ਬਿਨਾਂ ਸੋਚੀ ਸਮਝੀ ਚੀਜ਼ ਦੀ ਵੀ ਕਲਪਨਾ ਕਰ ਲਓ।
ਹਾਂ। ਹੂੰ
ਹੁਣ ਉਹ ਕਲਪਨਾ ਕਰਦੇ ਲੈਪਟਾਪ ਦੇਖਦੇ ਸੀਗੇ ਵੀ ਉਹ ਲੈਪਟਾਪ ਜੋ ਦਿਲ ਕੀਤਾ ਕੰਮ ਕਰਦੇ, ਉਹਨੂੰ ਬੰਦ ਕਰਦਾ, ਹੱਥ ਚੱਕ ਕੇ ਲੈ ਜਾਂਦੇ ਆਪਾਂ।
ਹੂੰ
ਮੈਂ ਯਾਰ ਇਹ ਤਾਂ ਚਲੋ ਹੋ ਗਿਆ, ਹੁਣ ਜੇ ਹੁਣ ਅਸੀਂ ਕਿਤੇ ਜਾਣਾ, ਘੁੰਮਣਾ ਜਾਣਾ, ਉਹ ਕਿਵੇਂ ਕਰੀਏ?
ਹੂੰ
ਮੈਂ ਇੱਦਾਂ ਸਕੂਟਰ ਬਣਾ ਲੈਂਦੇ ਹਾਂ।
ਹੂੰ
ਸਕੂਟਰ ਬਣਾ ਲਿਆ ਜੀ। ਉਹ ਜਦੋਂ ਬਣਾਇਆ ਪਹਿਲਾਂ ਉਹ 47 ਕਿਲੋ ਦਾ ਬਣਿਆ, ਉਹ ਫੋਲਡ ਵਾਲਾ ਬਣਾ ਲਿਆ ਸੀ, ਫੋਲਡ ਤਾਂ ਹੋਣ ਲੱਗ ਗਿਆ, ਉਹ ਚੱਕਿਆ ਨਾ ਜਾਵੇ।
ਹੂੰ ਹਾਂ
ਫਿਰ ਅਸੀਂ ਬੜੇ ਉਸ 'ਤੇ ਕੰਮ ਕੀਤਾ। ਫਿਰ ਹੁਣ ਅਸੀਂ ਉਹਨੂੰ ਮੈਗਨੀਸ਼ੀਅਮ ਅਲੋਏ 'ਚ ਬਣਾਉਂਦੇ ਹਾਂ, ਜਿਹਦੇ 'ਚ ਹਵਾਈ ਜਹਾਜ਼ ਬਣਦਾ।
ਹੂੰ।
ਉਹਨੂੰ ਫੋਲਡ ਕਰੋ, ਸਾਰਾ 12 ਕਿਲੋ ਦਾ ਪੀਸ ਹੈ, ਜਦ ਜਿੱਥੇ ਦਿਲ ਕੀਤਾ ਚੱਕਿਆ, ਕੁਛ ਨਹੀਂ, 10 ਸੈਕਿੰਡ 'ਚ ਖੋਲ੍ਹਿਆ। ਸਿਰਫ 10 ਸੈਕਿੰਡ ਲੱਗਦਾ ਫੋਲਡ ਕਰਨ ਨੂੰ, 10 ਸੈਕਿੰਡ ਹੀ ਲੱਗਦਾ ਖੋਲ੍ਹਣ ਨੂੰ। ਜਿੱਥੇ ਮਰਜ਼ੀ ਚਲਾਓ, ਇਲੈਕਟ੍ਰੀਕਲੀ ਚਾਰਜੇਬਲ ਆ, ਕੋਈ ਪੈਟਰੋਲ ਨਹੀਂ ਚਾਹੀਦਾ, ਡੀਜ਼ਲ ਨਹੀਂ ਚਾਹੀਦਾ, ਕੋਈ ਪੋਲਿਊਸ਼ਨ ਨਹੀਂ, ਗ੍ਰੀਨ।
ਫਿਰ ਚੱਲਦਾ ਕਾਹਦੇ ਤੇ ਉਹ, ਪੈਟਰੋਲ ਡੀਜ਼ਲ ਸਮਥਿੰਗ?
ਉਹ ਬਿਜਲੀ ਨਾਲ ਚਾਰਜ ਕਰੀ ਜਾਓ ਜੀ, ਬਸ ਚਲਾਈ।
ਅੱਛਾ, ਦੇਖਿਆ ਦੋਸਤੋ, ਇਹਨਾਂ ਲਈ ਨਾ ਅਸੀਂ ਹਾਸੇ ਮਜ਼ਾਕ ਦੇ ਵਿੱਚ ਇਹੋ ਜਿਹੀਆਂ ਸ਼ਖਸੀਅਤਾਂ ਲਈ ਇੱਕ ਸ਼ਬਦ ਵਰਤਦੇ ਨੇ, ਪੰਗੇਬਾਜ਼, ਨਵੇਂ ਨਵੇਂ ਪੰਗੇ ਲੈਣਾ ਹੈ ਨਾ।
ਹਾਂਜੀ, ਇਲੈਕਟ੍ਰਿਕ।
ਇਹੋ ਜਿਹੀਆਂ ਚੀਜ਼ਾਂ ਪੰਗਿਆਂ 'ਚ ਹੀ ਨਿਕਲਦੀਆਂ ਹੁੰਦੀਆਂ। ਮੈਂ ਥੋੜ੍ਹਾ ਪਿੱਛੇ ਜਾਣਾ, ਇਹੋ ਜਿਹੀ ਇਨੋਵੇਸ਼ਨ ਕਰਨ ਦੇ ਖਿਆਲ ਕਦੋਂ ਤੋਂ ਆਉਣੇ ਸ਼ੁਰੂ ਹੋਏ? ਮੈਨੂੰ ਪਤਾ ਲੱਗਿਆ ਸਕੂਟਰ ਤੋਂ ਪਹਿਲਾਂ ਤੁਸੀਂ ਇੱਕ ਹੋਰ ਵੀ ਯੰਤਰ ਤਿਆਰ ਕੀਤਾ, ਉਹਦੇ ਤੇ ਖੜ ਕੇ ਭੱਜ ਲੈਂਦੇ ਆ ਬੰਦੇ, ਮੇਰੇ ਵਰਗਾ ਤਾਂ ਢੂਹੀ ਤੜਵਾ ਲੇ, ਮੈਂ ਤਾਂ ਉਹ ਤੇ ਇੱਕ ਵਾਰੀ ਪੰਗਾ ਲਿਆ ਸੀ।
ਨਹੀਂ ਨਹੀਂ, ਉਹ ਤੇ ਕਿਸੇ ਦੇ ਢੂਹੀ ਨਹੀਂ ਟੁੱਟਦੀ। ਉਹਦੀ ਲੌਜਿਕ ਦੱਸਦਾ ਕੀ ਆ। ਅਸੀਂ ਉਹਨੂੰ ਹੋਵਰਬੋਰਡ ਕਹਿੰਦੇ ਆ, ਪੰਜਾਬੀ 'ਚ ਉਹਨੂੰ ਦੋ ਟਾਇਰਾਂ ਵਾਲਾ ਰੇੜੂ ਵੀ ਕਹਿ ਦਿੰਦੇ ਨੇ।
ਹਾਂ ਹਾਂ
ਉਹਦੀ ਖਾਸੀਅਤ ਕੀ ਹੈ ਕਿ ਉਹ 'ਤੇ ਤੁਸੀਂ ਖੜ੍ਹ ਕੇ ਸੋਚਣਾ ਆ ਸਿਰਫ।
ਹੂੰ
ਤੁਸੀਂ ਜਿੱਦਾਂ ਸੋਚੋਗੇ ਉੱਦਾਂ ਚੱਲੂਗਾ ਉਹ।
ਅੱਛਾ।
ਤੁਸੀਂ ਸੋਚੋਗੇ ਅੱਗੇ ਜਾਣਾ, ਤੁਸੀਂ ਸੋਚੋਗੇ ਖੱਬੇ ਜਾਣਾ, ਤੁਸੀਂ ਸੋਚੋਗੇ ਸੱਜੇ ਜਾਣਾ, ਤੁਸੀਂ ਸੋਚੋਗੇ ਪਿੱਛੇ ਜਾਣਾ, ਗੋਲ ਗੋਲ ਘੁੰਮਣਾ, ਰੁਕ ਜਾਣਾ, ਉੱਦਾਂ ਹੀ ਚੱਲੂ। ਉਹ ਕੀ ਆ, ਜਦੋਂ ਆਪਾਂ ਸੋਚਦੇ ਹਾਂ ਆਪਣੇ ਬਾਡੀ 'ਚ ਮੂਵਮੈਂਟ ਹੁੰਦੀ ਹੈ, ਰਿਫਲੈਕਸ ਕਹਿੰਦੇ ਹਾਂ ਉਹਨੂੰ ਆਪਾਂ।
ਹੂੰ
ਉਹ 200 ਬਾਡੀ ਦੇ ਮੂਵਮੈਂਟ ਪਰ ਸੈਕਿੰਡ ਸੈਂਸ ਕਰਦਾ।
ਕੀ ਬਾਤ ਹੈ।
ਅੱਛਾ, ਹੁਣ ਤੁਸੀਂ ਕਹਿੰਦੇ ਹੋ ਮੈਂ ਢੂਹਾਂ ਤੜਾ ਲਿਆ, ਮੈਂ ਟਰਾਈ ਕੀਤਾ, ਉਹ ਕਿਉਂ ਟੁੱਟਿਆ? ਤੁਸੀਂ ਜਦੋਂ ਇੱਕ ਚੜ੍ਹੇ ਨਾ, ਤੁਸੀਂ ਸੋਚਿਆ ਮੈਂ ਡਿੱਗ ਜਾਣਾ, ਉਹਨੇ ਡੇਗਤਾ ਤੁਹਾਨੂੰ।
ਉਹ ਸਰ ਹੁਣ ਉਹ ਚੱਕਰੀ ਇਹੋ ਜਿਹਾ, ਉਹ ਜਦੋਂ ਪੈਰ ਧਰਦੇ ਆ ਉੱਤੇ ਉਹ ਕਦੇ ਅੱਗੇ ਤੇ।
ਨਹੀਂ, ਤੁਸੀਂ ਉਹਨੂੰ ਤੁਸੀਂ ਉਹ ਕਿਸੇ ਬੱਚੇ ਨੂੰ ਦਿਓ, ਬੱਚਾ ਕੀ ਸੋਚਦਾ ਵਾ, ਓਏ ਹੋਏ ਹੋਵਰਬੋਰਡ, ਇਹ ਤਾਂ ਮੈਂ ਚਲਾਉਣਾ।
ਹਾਂ
ਉਹ ਡਿੱਗਣ ਦੀ ਸੋਚਦਾ ਨਹੀਂ, ਉਹ 2 ਮਿੰਟਾਂ 'ਚ ਐਂ ਭੰਬੀਰੀ ਵਾਂਗੂ ਲਈ ਫਿਰਦਾ ਉਹਨੂੰ।
ਹਾਂ ਹਾਂ।
ਅਸੀਂ ਇਹ 2015 ਚ ਲਾਂਚ ਕੀਤਾ ਸੀ। ਮੈਂ ਜਦੋਂ ਤੋਂ ਬਚਪਨ ਤੋਂ ਹੀ ਮੈਨੂੰ ਟੈਕਨੋਲੋਜੀ ਦਾ ਬੜਾ ਉਹ ਰਹਿੰਦਾ ਸੀ। ਕੋਈ ਹਾਲੀਵੁੱਡ ਦੀ ਮੂਵੀ ਆਣੀ, ਸਾਇੰਸ ਫਿਕਸ਼ਨ ਤੇ ਰਿਲੀਜ਼ ਹੋਣੀ, ਮੈਨੂੰ ਹੁੰਦਾ ਸੀ ਦੇਖਣੀ ਆ। ਫਿਰ ਮੈਨੂੰ ਸੀ ਵੀ ਇਹ ਨਾ ਇਹ ਚੀਜ਼ਾਂ ਫਿਊਚਰ ਫਿਊਚਰ ਨੂੰ ਦਿਖਾਉਂਦੇ ਆ।
ਕਿਵੇਂ ਬਣੀਆਂ?
ਤੇ ਉਦੋਂ ਤੋਂ ਫਿਰ ਕੀ ਕੀਤਾ, ਚਲੋ ਆਪਣਾ ਬਿਜ਼ਨਸ ਵੀ ਕੀਤੇ, ਫੈਮਿਲੀ ਬਿਜ਼ਨਸ ਵੀ ਕੀਤੇ, ਆਪਣੇ ਵੀ ਕੀਤੇ, ਬਟ ਅੰਦਰ ਦਾ ਕੀੜਾ ਨਹੀਂ ਸ਼ਾਂਤ ਹੋਇਆ ਵੀ ਕੁਛ ਕਰਨਾ। ਫਿਰ 2015 ਚ ਅਸੀਂ ਇਹ ਲਾਂਚ ਕੀਤਾ। ਮੈਂ ਕੁਛ ਪੀਸ ਬਣਾਏ, ਪ੍ਰੋਟੋਟਾਈਪ ਤਿਆਰ ਕੀਤੇ। ਉਦੋਂ ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਪੀਸ ਕੀ ਨੇ। ਫਿਰ ਅਸੀਂ ਕੀ ਕਰਨਾ, ਅਸੀਂ ਜਿੰਨੀਆਂ ਬਿਜ਼ੀ ਮਾਰਕੀਟਸ ਨੇ ਨਾ, ਉੱਥੇ ਲੈ ਕੇ ਖੜ੍ਹੇ ਹੋ ਜਾਣਾ। ਉਹ ਇੱਕ ਖਾਸ ਗੱਲ ਆਪਣੇ ਹਿੰਦੁਸਤਾਨ 'ਚ ਕੀ, ਇਹ ਫ੍ਰੀ ਹੈ ਜੀ, ਚਲਾ ਲਓ। ਉਹ ਸਾਰੇ ਚਲਾਓ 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 ਚਲਾਓ।
ਹੂੰ
ਅਸੀਂ ਫੋਟੋਆਂ ਖਿੱਚੀਆਂ, ਵੀਡੀਓ ਬਣਾਏ, ਉਹ ਵਾਇਰਲ ਹੋ ਗਈਆਂ।
ਹੂੰ
ਉੱਥੋਂ ਪਿੱਛੇ ਮੁੜ ਕੇ ਦੇਖਿਆ, 2015 'ਚ ਇੱਕ ਮਾਡਲ ਲਾਂਚ ਕੀਤਾ ਸੀ, ਹੁਣ 13 ਡਿਫਰੈਂਟ ਮਾਡਲ ਨੇ ਸਾਡੇ ਕੋਲੇ ਅੱਡ ਅੱਡ ਤਰ੍ਹਾਂ ਦੇ। ਤੇ ਸਾਰੇ ਸਾਡੀ ਇੱਕੋ ਹੀ ਖਾਸੀਅਤ ਆ ਵੀ ਬਿਜਲੀ ਨਾਲ ਚਾਰਜੇਬਲ ਆ, ਕੋਈ ਪੈਟਰੋਲ ਨਹੀਂ, ਡੀਜ਼ਲ ਨਹੀਂ, ਕੋਈ ਪੋਲਿਊਸ਼ਨ ਨਹੀਂ। ਅਸੀਂ ਇਹ ਕਹਿੰਦੇ ਹਾਂ ਵੀ ਜਿਹੜੀ ਆਪਣੀ ਦੁਨੀਆ ਆ, ਸੰਸਾਰ ਆ, ਇਹ ਆਪਾਂ ਇਹਦੇ ਰਿਸੋਰਸਿਸ ਯੂਟਿਲਾਈਜ਼ ਕਰ ਰਹੇ ਹਾਂ ਤੇ ਆਪਾਂ ਅਗਲੀ ਪੀੜ੍ਹੀ ਨੂੰ ਕੀ ਦੇ ਕੇ ਜਾਣਾ?
ਹੂੰ ਹੂੰ
ਸਾਡੀ ਮਨਸ਼ਾ ਇਹ ਆ ਵੀ ਆਪਾਂ ਅਗਲੀ ਪੀੜ੍ਹੀ ਨੂੰ ਇੱਕ ਵਧੀਆ ਵਧੀਆ ਦੁਨੀਆ ਦੇ ਕੇ ਜਾਈਏ ਜਿਹੜੀ ਨੀਟ ਐਂਡ ਕਲੀਨ ਹੋਏ। ਤਾਂ ਅਸੀਂ ਪਹਿਲੀ ਭਾਰਤ ਦੀ ਕੰਪਨੀ ਜਿਹੜੀ ਕਲੀਨ ਟੈਕ ਗ੍ਰੀਨ ਟੈਕ ਹੈ।
ਹੂੰ।
ਅਸੀਂ ਕਾਰਬਨ ਜਿਹੜੀ ਹੈ ਸਾਡੀ ਨਿਊਟਰਲ ਕੰਪਨੀ ਆ ਤੇ ਭਾਰਤ ਨੂੰ ਅਸੀਂ ਕਾਰਬਨ ਜਿਹੜੀ ਰਿਡਕਸ਼ਨ ਉਹ 'ਚ ਵੀ ਹੈਲਪ ਕਰ ਰਹੇ ਹਾਂ।
ਇਹਦਾ ਫਿਰ ਤੁਹਾਡਾ ਜਿਹੜਾ ਪ੍ਰੋਡਕਸ਼ਨ ਕਿੱਥੋਂ ਕਰਦੇ ਹੋ ਤੁਸੀਂ? ਪੰਜਾਬ ਤੋਂ ਹੀ ਕਰਦੇ ਹੋ? ਕਿੱਥੇ ਤੁਸੀਂ ਆਪਣੀ ਇੰਡਸਟਰੀ ਲਾਈ ਹੈ?
ਅਸੀਂ ਲੁਧਿਆਣੇ ਬੇਸਡ ਹਾਂ ਜੀ।
ਹੂੰ।
ਲੁਧਿਆਣੇ ਤੋਂ ਅਸੀਂ ਪੂਰਾ ਇੰਡੀਆ ਆਪਰੇਟ ਕਰਦੇ ਹਾਂ। ਅਸੀਂ D2C brand ਹੈ, ਇਹਨੂੰ ਕਹਿੰਦੇ ਡਾਇਰੈਕਟ ਟੂ ਕਸਟਮਰ, ਵੀ ਅਸੀਂ ਸਾਡਾ ਕੋਈ ਸ਼ੋਰੂਮ ਨਹੀਂ, ਕੋਈ ਡੀਲਰ ਨਹੀਂ, ਕੁਛ ਨਹੀਂ ਸਾਡੇ।
ਵਿੱਚ ਕੋਈ ਵਿਚੋਲਾ ਨਹੀਂ? ਹੂੰ
ਸਾਨੂੰ ਸਾਡੇ 24 ਕੋਰੀਅਰ ਪਾਰਟਨਰ ਨੇ। ਹਰ ਇੱਕ ਇੰਡੀਆ ਦਾ ਅਸੀਂ ਪਿੰਨ ਕੋਡ ਕਵਰ ਕਰਦੇ। ਸਾਨੂੰ ਆਰਡਰ ਦਿਓ, ਤੁਹਾਡੇ ਘਰੇ ਪਹੁੰਚ ਜਾਣਾ। ਤੁਸੀਂ ਬਸ ਚਲਾਓ, ਮੌਜਾਂ ਆਨੰਦ ਮਾਣੋ।
ਹੂੰ।
ਜੇ ਕੁਛ ਸਾਡੇ ਉਹਨੂੰ ਹੁੰਦਾ ਤਾਂ ਉਹ ਫੁੱਲ ਸਾਰੀ ਗਾਰੰਟੀ ਆ, ਉਹਦੀ ਲਾਈਫ ਟਾਈਮ ਸਰਵਿਸ ਫ੍ਰੀ ਆ। ਸਾਡੇ ਅਸੀਂ ਤੁਹਾਡੇ ਘਰੋਂ ਹੀ ਟੇਕ ਕੇਅਰ ਕਰਨੀ, ਤਾਂ ਵੀ ਤੁਹਾਨੂੰ ਕੋਈ ਹੈਡੇਕ ਨਹੀਂ।
ਹੁਣ ਜਿਹੜੀ ਉਹ ਬਾਈਕ ਤੁਸੀਂ ਤਿਆਰ ਕਰ ਰਹੇ ਹੋ, ਉਹ ਕਿੰਨੇ ਕਿਲੋ ਦੀ ਹੈ?
ਉਹ 12 ਕਿਲੋ ਦੀ ਹੈ ਸਾਰੀ। ਸਿਰਫ 12 ਕਿਲੋ, ਹਾਂਜੀ, ਜਿਵੇਂ ਮਰਜ਼ੀ ਚੱਕੋ ਜਿੱਦਾਂ।
12 ਕਿਲੋ ਦੀ। ਔਰ ਕਿੰਨੇ ਸਮੇਂ ਦੇ ਵਿੱਚ ਉਹ ਤਿਆਰ ਹੋ ਗਈ?
ਸਮਾਂ ਮਤਲਬ ਸਾਨੂੰ ਰਿਸਰਚ ਕਰਨ 'ਚ ਕਿੰਨਾ ਸਮਾਂ ਲੱਗ?
ਹਾਂ, ਨਹੀਂ ਰਿਸਰਚ ਨਹੀਂ, ਮਤਲਬ ਸਾਰਾ ਉਸ ਦਾ ਬਾਡੀ ਪਾਰਟਸ ਵਗੈਰਾ ਲਾਉਣ ਤੇ ਸਾਰੇ
ਹਾਂ, ਨਹੀਂ, ਉਹ ਤਾਂ ਇੱਕ ਪੀਸ ਤਾਂ ਇੱਕ ਘੰਟੇ 'ਚ ਬਣ ਜਾਂਦਾ।
ਇੱਕ ਘੰਟੇ ਦੇ ਵਿੱਚ ਇੱਕ ਬਾਈਕ ਤਿਆਰ ਹੋ ਜਾਂਦੀ।
ਹਾਂਜੀ, ਤਿਆਰ ਹੋ ਜਾਂਦੀ ਹੈ ਜੀ ਇੱਕ। ਉਹ ਵੀ ਤੁਹਾਨੂੰ ਜ਼ਿਆਦਾ ਦੱਸ ਰਿਹਾ, ਜਦੋਂ ਜਦੋਂ ਅਸੀਂ ਫਾਸਟ ਮੂਵਿੰਗ ਪ੍ਰੋਡਕਸ਼ਨ ਲਾਈਨਾਂ ਤੇ ਆ ਤਾਂ ਉਹ ਘੰਟੇ ਤੋਂ ਵੀ ਤੇਜ਼ ਦਾ ਪ੍ਰੋਸੈਸ ਆ।
ਹੂੰ।
ਤੇ ਉਹ ਪਰ ਇਦਾਂ ਵੀ ਉਹਦੇ ਪਿੱਛੇ ਪਰ ਜਿਹੜੀ ਸਾਡੀ R&D ਲੱਗੀ ਹੋਈ, ਉਹ 3 ਸਾਲ ਦੀ ਆ।
ਅੱਛਾ।
ਅਸੀਂ 3 ਸਾਲ ਉਹਦੇ ਤੇ ਬਹਿ ਕੇ ਰਿਸਰਚ ਕੀਤੀ। ਤੁਹਾਨੂੰ ਦੱਸਿਆ ਜਿਵੇਂ ਪਹਿਲਾਂ ਅਸੀਂ ਪੀਸ ਬਣਾ ਲਿਆ, ਉਹ 47 ਕਿਲੋ ਦਾ ਬਣਾ, ਹੁਣ ਉਹਦਾ ਕਰੀਏ ਕੀ?
ਹੂੰ
47 ਕਿਲੋ ਤੁਸੀਂ ਚੱਕ ਨਹੀਂ ਸਕਦੇ। ਫਿਰ R&D ਲੱਗੀ ਵੀ ਇਹ ਲੋਹੇ 'ਚ ਸੀ, ਇਹਨੂੰ ਅਲੋਏ 'ਚ ਬਣਾਈਏ। ਅਲੋਏ 'ਚ 25 ਕਿਲੋ ਤੇ ਲਾਏ। ਫੇਰ ਲੱਗੀ ਵੀ ਨਹੀਂ, ਇਹਨੂੰ ਮੈਗਨੀਸ਼ੀਅਮ 'ਚ ਅਲੋਏ 'ਚ ਬਣਾਈਏ, ਜਿਹਦੇ 'ਚ ਹਵਾਈ ਜਹਾਜ਼ ਬਣਦਾ, ਮੈਨੂੰ ਲਾਈਟ ਵੇਟ ਕਰ ਲਈਏ ਤੇ ਉਹਦੀ ਸਟਰੈਂਥ ਬਹੁਤ ਹੁੰਦੀ ਹੈ।
ਹੂੰ।
ਤਾਂ ਇਸ ਤਰ੍ਹਾਂ ਬਸ ਉਹ ਚੱਲੀ ਜਾ ਰਿਹਾ। ਆਓ ਕਦੇ, ਤੁਹਾਨੂੰ ਇੰਜੋਏ ਕਰਾਂਗੇ, ਤੁਹਾਡੇ ਦਰਸ਼ਕਾਂ ਨੂੰ ਵੀ ਦਿਖਾਵਾਂਗੇ।
ਹਾਂ, ਲੁਧਿਆਣੇ ਆਵਾਂਗੇ ਅਸੀਂ ਦੇਖ।
ਉੱਥੇ ਕੈਮਰਾ ਲੈ ਕੇ ਆਓ, ਨਾਲ ਉਹਨਾਂ ਨੂੰ ਤੁਹਾਡਾ ਵੀਡੀਓ ਬਣਾ ਕੇ ਦਿਖਾਵਾਂਗੇ।
ਅੱਛਾ, ਜਦੋਂ ਤੁਸੀਂ ਇਸ ਫੀਲਡ ਦੇ ਵਿੱਚ ਆਏ, ਐਂਟਰਪ੍ਰੈਨਿਓਰ ਬਣਨ ਦੀ ਸੋਚੀ ਵੀ ਆਪਦਾ ਹੀ ਆਪਾਂ ਬਿਜ਼ਨਸ ਕਰਨਾ ਹੈ, ਘਰਦਿਆਂ ਨੇ ਪਹਿਲਾਂ ਕਿਹਾ ਹੋਣਾ ਵੀ ਪਹਿਲਾਂ ਕਿਤੇ ਸੈਟਲ ਜੇ ਹੋ ਜਾਓ ਕਿਤੇ, ਪਹਿਲਾਂ ਜੌਬ ਜੂਬ ਵੀ ਕੀਤੀ ਕਿਤੇ?
ਹਾਂਜੀ, ਨਹੀਂ, ਇੱਦਾਂ ਸੀ ਵੀ ਫੈਮਿਲੀ ਹੈ ਜਿਹੜੀ ਉਹ ਬਿਜ਼ਨਸ 'ਚ ਹੀ ਹੈ, ਤੇ ਛੋਟਾ ਸੀ, 14 ਸਾਲ ਦਾ ਸੀਗਾ, 2 ਰੁਪਏ ਮਿਲਦੇ ਸੀਗੇ ਜੇਬ ਖਰਚ ਨੂੰ, ਤੇ ਉਹ 2 ਰੁਪਏ 'ਚ ਆਉਂਦਾ ਕੋਈ ਜ਼ਿਆਦਾ ਸੀਗਾ ਨਹੀਂ, ਇੱਕ ਆਈਟਮ ਖਾ ਲੈਂਦੇ ਸੀ।
ਹੂੰ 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 ਅੱਛਾ, ਇਹ ਕਿਹੜੇ ਸਾਲਾਂ ਦੀ ਗੱਲ ਹੈ?
ਇਹ 96 ਦੀ ਗੱਲ ਹੈ।
96 ਚ 2 ਰੁਪਏ, 2 ਰੁਪਏ ਵੀ ਖੈਰ 96 ਚ ਬਹੁਤ।
96 'ਚ 2 ਰੁਪਏ ਮਿਲਦੇ ਸੀ ਤੇ ਮੈਂ ਬਹੁਤ ਸੀਗੇ, ਪਰ ਬੱਚੇ ਦੀ ਲਾਲਸਾ ਦੇ ਹਿਸਾਬ ਨਾਲ ਸੋਚੋ ਨਾ, ਬੱਚੇ ਨੂੰ ਤਾਂ ਇਹ ਹੁੰਦੀ ਵੀ ਇਹ ਵੀ, ਇਹ ਵੀ, ਇਹ ਵੀ, ਇਹ ਵੀ, ਸਾਰਾ ਕੁਝ ਚਾਹੀਦਾ।
ਹਾਂ ਹਾਂ
ਉਹ 2 ਰੁਪਏ ਮੈਂ ਘਰੋਂ 20 ਰੁਪਏ ਮੰਗ ਲਏ।
ਹਾਂ
ਉਹਨਾਂ ਨੇ ਕੀ ਕੀਤਾ, ਮੈਨੂੰ ਕਹਿੰਦੇ ਵੀ ਆਹ ਫੈਕਟਰੀ ਦੀ ਚਾਬੀਆਂ ਸਾਂਭੋ, ਇਹਨੂੰ ਚਲਾ ਲਓ, ਤੁਹਾਡੇ ਪੈਸੇ ਬਣ ਗਏ, ਤੁਹਾਡੇ ਘਾਟੇ 'ਚ ਗਿਆ ਤਾਂ ਫੈਕਟਰੀ ਵਾਪਸ ਲਓ, 2 ਰੁਪਏ ਵੀ ਬੰਦ।
ਹੂੰ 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 ਪੰਗਾ ਹੀ ਹੈ।
ਮੈਂ ਯਾਰ ਇਹ ਤਾਂ ਮੈਂ ਜਾ ਪੰਗਾ ਹੀ ਲੈ ਲਿਆ।
ਹਾਂ
ਮੈਂ ਕਿਹਾ ਨਹੀਂ ਵੀ ਇਹ ਨਹੀਂ ਚਾਹੀਦੇ ਕੁਛ ਨਹੀਂ, 2 ਰੁਪਏ ਠੀਕ ਨੇ।
ਹਾਂ ਹਾਂ
ਮੰਨੇ ਨਹੀਂ ਉਹ। ਉਹ ਬਸ ਫਿਰ ਉਦੋਂ ਪਹਿਲਾਂ ਸਕੂਲੇ ਜਾਂਦੇ ਸੀ, ਸਕੂਲੋਂ ਆ ਕੇ ਫੋਰਮੈਨ ਨਾਲ ਬਹਿ ਕੇ ਵਾਸ਼ਲਾਂ ਬਣਾਉਂਦੇ ਹਾਂ ਅਸੀਂ ਟਰੱਕ ਦੀਆਂ, ਟਰੈਕਟਰ ਦੇ, ਬੱਸਾਂ ਦੇ, ਜੋ ਉਹ ਚੱਕਾ ਟਾਈਟ ਕਰਦੇ ਆ, ਉਹ ਗੁਰਸ ਦੇ ਹਿਸਾਬ ਨਾਲ ਵਿਕਦੀ, 144 ਪੀਸ ਦੇ ਹਿਸਾਬ ਨਾਲ।
ਹਾਂ ਹਾਂ ਹਾਂ, ਬਾਸਲ ਪੈਂਦੀ। ਹਾਂ ਹਾਂ
ਬਸ ਫਿਰ ਉੱਥੋਂ ਜੋ ਲੱਗੇ, ਉਹ ਕੀ ਕਹਿੰਦੇ ਅੰਦਰ ਕੀੜਾ ਬੈਠ ਗਿਆ ਵੀ ਕੰਮ ਕਰਨਾ।
ਹੂੰ
ਫਿਰ ਮੈਂ ਬਾਹਰ ਚਲਾ ਗਿਆ ਆਸਟ੍ਰੇਲੀਆ, ਉੱਥੇ ਮੈਂ ਪੜ੍ਹਿਆ, ਉੱਥੇ ਮੈਂ ਨੌਕਰੀ ਕੀਤੀ ਨਾਲ ਨਾਲ ਪੜ੍ਹਾਈ ਦੇ।
ਹੂੰ ਹੂੰ
ਉੱਥੇ ਮੈਂ 2 ਸਾਲ ਨੌਕਰੀ ਕੀਤੀ, ਉੱਥੇ ਸਿੱਖਿਆ ਬੜਾ।
ਹੂੰ
ਅਤੇ ਫਿਰ ਜਦੋਂ ਮੇਰੀ ਪੜ੍ਹਾਈ ਖਤਮ, ਉਹਨਾਂ ਨੇ ਮੈਨੂੰ PR ਦਿੱਤੀ, ਉੱਥੇ ਪੱਕਾ ਕਰਤਾ, 60 ਲੱਖ ਦਾ ਪੈਕੇਜ ਵੀ ਦਿੱਤਾ। ਮੈਂ ਨਾ ਤੁਹਾਡਾ ਪੱਕਾ ਹੋਣਾ ਆਪਾਂ ਨਾ ਪੈਕੇਜ, ਅਸੀਂ ਤਾਂ ਆਪਣੇ ਹਿੰਦੁਸਤਾਨ ਜਾਵਾਂਗੇ, ਆਪਦੇ ਭਾਰਤ, ਆਪਣੇ ਮੁਲਕ, ਉੱਥੇ ਜਾ ਕੇ ਕਰਾਂਗੇ ਜੋ ਕਰਾਂਗੇ।
ਹੂੰ
ਅਸੀਂ ਭਾਰਤ ਵਾਪਸ ਆ ਗਿਆ ਬਸ।
ਹੂੰ
ਫਿਰ ਇਸ ਆਹ ਮਨ ਸੀਗਾ, ਆਹ ਤੁਹਾਨੂੰ ਦੱਸਿਆ ਵੀ ਹੋਵਰਬੋਰਡ ਬਣਾ ਲਿਆ, ਫੋਲਡਿੰਗ ਸਕੂਟਰ ਬਣਾ ਲਿਆ, ਇੱਦਾਂ ਦੇ 13 ਪ੍ਰੋਡਕਟ ਬਣਾ ਲਏ।
ਹੂੰ
ਉਦੋਂ ਬਾਅਦ ਵੀ ਹਜੇ ਮਨ ਸ਼ਾਂਤ ਨਹੀਂ ਹੋਇਆ। ਕਿਉਂ ਨਹੀਂ ਸ਼ਾਂਤ ਹੋਇਆ? ਬਾਕੀ ਸਭ ਕੁਛ ਹੀ ਹੁਣ, ਪਰ ਫਿਰ ਇਹ ਲੱਗਿਆ ਵੀ ਯਾਰ ਜਿਹੜੀ ਆਹ ਟੈਕਨੋਲੋਜੀ ਆ, ਤਕਨੀਕ ਆ, ਇਹ ਬਾਹਰੋਂ ਨਹੀਂ ਲੈਣੀ, ਆਪਾਂ ਇੰਡੀਆ 'ਚ ਬਣਾਈਏ।
ਹੂੰ ਹੂੰ ਹੂੰ
ਮੈਂ ਫਿਰ ਨਾ ਬੱਚਿਆਂ ਦੀਆਂ ਫ੍ਰੀ ਦੇ ਵਿੱਚ ਵਰਕਸ਼ਾਪਸ ਲੈਣ ਲੱਗ ਗਿਆ ਰੋਬੋਟਿਕਸ, ਆਰਟੀਫਿਸ਼ਅਲ ਇੰਟੈਲੀਜੈਂਸ ਦੇ ਉੱਤੇ। ਅਤੇ ਉਹ ਕਰਦੇ ਕਰਦੇ ਸਾਡੀ ਇੱਕ ਕੰਪਨੀ ਬਣ ਗਈ ਮੈਂਟਰਐਕਸ, ਜਿਹਦਾ ਸਾਡਾ ਥੀਮ ਆ ਵੀ ਐਜੂਕੇਟ, ਐਮਪਾਵਰ, ਐਲੀਵੇਟ।
ਹੂੰ ਹੂੰ
ਵੀ ਤੁਹਾਨੂੰ ਕੋਈ ਵੀ ਤੁਹਾਨੂੰ ਸਕਿੱਲ ਚਾਹੀਦਾ ਜਿਹੜਾ ਕਿ ਸਕੂਲ, ਕਾਲਜ ਜਾਂ ਯੂਨੀਵਰਸਿਟੀ ਨਹੀਂ ਸਿਖਾਉਂਦੀ ਸੀ, ਉਹ ਸਕਿੱਲ ਦਿਆਂਗੇ।
ਹੂੰ ਹੂੰ
ਤੁਸੀਂ ਨਵੇਂ ਲੈਵਲ 'ਤੇ ਜਾਣਾ, ਤੁਹਾਨੂੰ ਨਵੇਂ ਲੈਵਲ 'ਤੇ ਲੈ ਕੇ ਜਾਵਾਂਗੇ। ਤੁਹਾਡੇ ਕੋਲ ਕੋਈ ਸਟਾਰਟਅਪ ਆ, ਸਟਾਰਟਅਪ ਆਈਡੀਆ ਤੁਹਾਡੇ ਕੋਲੇ, ਤੁਹਾਨੂੰ ਸਮਝ ਨਹੀਂ ਆ ਰਹੀ ਵੀ ਆਈਡੀਆ ਚੱਲੂਗਾ ਨਹੀਂ ਚੱਲੂਗਾ, ਉਹਨੂੰ ਆਈਡੀਆ ਵੈਲੀਡੇਸ਼ਨ ਕਹਿੰਦੇ ਸੀ, ਉਹ ਆਈਡੀਆ ਵੈਲੀਡੇਸ਼ਨ ਕਰਕੇ ਦਿੰਦੇ ਹਾਂ।
ਹੂੰ ਹੂੰ
ਉਦੋਂ ਬਾਅਦ ਤੁਹਾਨੂੰ ਬੂਟ ਸਟ੍ਰੈਪ ਕਰਦੇ ਹਾਂ ਵੀ ਤੁਸੀਂ ਕਹਿੰਦੇ ਸਾਡੇ ਕੋਲ ਤਾਂ ਆਫਿਸ ਹੈ ਨਹੀਂ, ਆਫਿਸ ਜੇ ਮਿਲਦਾ ਤਾਂ ਉਹਦਾ ਕਿਰਾਇਆ ਭਰੋ, ਅਸੀਂ ਤੁਹਾਨੂੰ ਕਿਤੇ ਨਾ ਕਿਤੇ ਟੈਕਨੋਲੋਜੀ ਬਿਜ਼ਨਸ ਇਨਕਿਊਬੇਟਰ 'ਚ ਫ੍ਰੀ 'ਚ ਇਨਕਿਊਬੇਟ ਕਰਾਉਂਦੇ ਹਾਂ।
ਹੂੰ ਹੂੰ
ਉਦੋਂ ਬਾਅਦ ਤੁਹਾਨੂੰ ਮੈਂਟਰ ਚਾਹੀਦਾ, ਮੈਂਟਰ ਦਿੰਦੇ ਹਾਂ। ਉਦੋਂ ਬਾਅਦ ਤੁਹਾਨੂੰ ਆਪਣਾ ਜੇ ਫੰਡਿੰਗ ਚਾਹੀਦੀ, ਫੰਡਿੰਗ ਦਿੰਦੇ ਹਾਂ।
ਹੂੰ
ਜੋ ਚੀਜ਼ ਚਾਹੀਦੀ ਸਾਰੇ ਸੋਲਿਊਸ਼ਨ ਹੈ, ਇਹਦੇ ਸਾਡਾ ਕੋਈ ਚਾਰਜ ਨਹੀਂ। ਇਹ ਹੁਣ ਅਸੀਂ 65 ਕੰਟਰੀਆਂ 'ਚ ਚਲਾ ਰਹੇ ਹਾਂ ਜੀ।
ਕਿਆ ਬਾਤ ਹੈ,
ਅਤੇ ਸਾਡਾ ਟੀਚਾ ਆ ਵੀ ਅਗਲੇ ਸਾਲ ਤੱਕ ਦੇ ਐਂਡ 'ਚ, 2025 ਦੇ ਐਂਡ ਤੱਕ ਅਸੀਂ 200 ਦੀ 200 ਕੰਟਰੀਜ਼ 'ਚ ਹੋਣਾ ਚਾਹੁੰਦੇ ਹਾਂ।
ਕਿਆ ਬਾਤ ਹੈ।
ਹਾਂਜੀ, ਅਤੇ ਇਹਦੇ 'ਚ ਕੀ ਆ, ਸਾਡੇ ਨਾਲ 350 ਯੂਨੀਵਰਸਿਟੀਆਂ, ਸਕੂਲ, ਕਾਲਜ ਸਭ ਕੁਝ ਜੁੜਿਆ ਹੋਇਆ। ਸਾਡੇ ਕੋਲ ਕੋਈ ਆਉਂਦਾ, ਅਸੀਂ ਜਾਣਦੇ ਹਾਂ, ਨਹੀਂ ਜਾਣਦੇ, ਅਸੀਂ ਉਹਦੀ ਮਦਦ ਕਰਦੇ ਹਾਂ ਵੀ ਕਰੋ।
ਬਾਈਕ ਤੋਂ ਬਾਅਦ ਹੁਣ ਅੱਗੇ ਮਨ ਦੇ ਵਿੱਚ ਕੀ ਆਇਆ ਹੋਇਆ, ਕੀ ਬਣਾਉਣਾ?
ਹੁਣ ਉੱਡਣ ਵਾਲਾ ਬਣਾਉਣਾ ਜੀ, ਵੀ ਇਨਸਾਨ ਨੂੰ ਉਡਾਉਣਾ, ਵੀ ਤੁਸੀਂ ਹੁਣ ਕਲਪਨਾ ਕਰ ਸਕਦੇ ਹੋ ਵੀ ਤੁਸੀਂ ਉਰੇ ਬੈਠੇ ਬੈਠੇ ਸੋਫੇ 'ਤੇ ਉੱਡਣ ਲੱਗ ਜਾਓ।
ਤੁਸੀਂ ਘਰੇ ਜਾਣਾ ਵਾ, ਤੁਸੀਂ ਲੇਟ ਹੋ ਰਹੇ ਹੋ, ਜਾਮ ਲੱਗੇ ਹੋਏ ਨੇ, ਤੁਸੀਂ ਇੱਥੋਂ ਹੀ ਉੱਡੇ ਉੱਡਦੇ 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 ਘਰੇ ਜਾ ਕੇ ਆਪਦੇ ਘਰ ਦੇ ਵਿਹੜੇ 'ਚ ਉਤਰ ਗਏ।
ਇਹ ਤਾਂ ਤੁਸੀਂ ਉਹ ਗੱਲਾਂ ਕਰੀ ਜਾਂਦੇ ਹੋ ਜਿੰਦਲ ਸਾਹਿਬ, ਜਦੋਂ ਅਸੀਂ ਨਿੱਕੇ ਹੁੰਦੇ ਸ਼ਕਤੀਮਾਨ ਵੇਖਦੇ ਹੁੰਦੇ ਸੀ ਵੀ ਜਦੋਂ ਜੀ ਕੀਤਾ ਉਹ ਸ਼ਕਤੀਮਾਨ ਉੱਡ ਕੇ
ਬਸ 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 ਬਸ, ਫਿਰ ਉਹੀ ਕਰਨਾ ਤੁਹਾਨੂੰ ਇਹ ਬਸ ਇਹ ਤਾਂ ਨਹੀਂ, ਉਹ ਉਸ 'ਤੇ ਅਸੀਂ ਆਲਰੇਡੀ ਕੰਮ ਕਰ ਰਹੇ ਹਾਂ, ਉਹਦਾ ਕਨਸੈਪਟ ਬਣ ਗਿਆ।
ਘੁੰਮ ਘੁੰਮ। ਹਾਂ।
ਟੈਕਨੋਲੋਜੀ ਨਾ ਸ਼ੁਰੂ 'ਚ ਇੱਕ ਆਪਣੇ ਤਕਨੀਕ ਦੀ ਕੀ ਖਾਸੀਅਤ ਹੁੰਦੀ ਹੈ ਕਿ ਸ਼ੁਰੂ ਜਦੋਂ ਆਪਾਂ ਸ਼ੁਰੂ ਬਣਾਉਣਾ, ਬਹੁਤ ਮਹਿੰਗੀ ਹੁੰਦੀ ਹੈ।
ਹੂੰ
ਜਿਵੇਂ ਤੁਸੀਂ ਇੱਦਾਂ ਲਾ ਕੇ ਚਲੋ, ਜਦੋਂ ਨਾ ਟੀਵੀ ਆਏ, ਪਹਿਲਾਂ ਕਲਰ ਟੀਵੀ ਆਏ, ਕਿੰਨੇ ਮਹਿੰਗੇ ਹੁੰਦੇ ਸੀ, ਫਿਰ ਉਹ ਸਸਤੇ ਹੋ ਗਏ।
ਹੂੰ ਹੂੰ ਪਹਿਲਾਂ ਬਲੈਕ ਐਂਡ ਵਾਈਟ, ਫਿਰ ਕਲਰ।
ਫਿਰ ਹੁਣ LED ਆ, ਕਿੰਨੇ ਮਹਿੰਗੇ ਸੀ, ਹੁਣ LED ਆ, ਹਰ ਇੱਕ ਦੇ ਘਰੇ ਆਏ ਲੱਗੇ ਹੋਏ ਕੰਧ ਤੋਂ ਸਿਨਰੀਆਂ ਵਾਂਗੂ।
ਐਲ ਵੇਖਦੇ ਨਹੀਂ ਕੋਈ।
ਮੈਂ ਫਿਰ ਉਹੀ ਕਹਿੰਦਾ ਨਾ ਵੀ ਉਵੇਂ ਹੁਣ ਉਹ ਟੈਕਨੋਲੋਜੀ ਇਸ ਟਾਈਮ ਮਹਿੰਗੀ ਹੈ, ਟਾਈਮ ਨਾਲ ਸਸਤੀ ਹੋ ਜਾਊਗੀ।
ਹਾਂ।
ਪਰ ਇਹ ਤੁਹਾਡੇ ਨਾਲ ਵਾਅਦਾ ਵਾ ਵੀ ਕਿਸੇ ਦਿਨ ਇਹ ਹੋ ਸਕਦਾ ਤੁਸੀਂ ਸਾਨੂੰ ਚੈਨਲ ਤੇ ਬੁਲਾਓ ਇੰਟਰਵਿਊ ਲਈ, ਸਾਲ ਦੋ ਸਾਲ ਅਸੀਂ ਨਾ ਸਾਡੀ ਡਿਮਾਂਡ ਆ ਜੂਗੀ ਵੀ ਥੋੜੀ ਜਗ੍ਹਾ ਤਿਆਰ ਕਰ ਦਿਓ, ਅਸੀਂ ਉੱਡਦੇ ਉੱਡਦੇ ਆਉਣਾ।
ਹੂੰ ਤੁਸੀਂ ਉੱਡ ਕੇ ਆਓ। ਹਾਂ, ਇਹ ਟੈਕਨੋਲੋਜੀ ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਕਈ ਵਾਰੀ ਨਾ ਅਸੀਂ ਜਾਮ 'ਚ ਫਸੇ ਜਾਂਦੇ ਹਾਂ, ਦੂਰ ਜਾਣਾ ਹੁੰਦਾ, ਉੱਡ ਕੇ ਉੱਡ
ਉਹ ਸਾਰਿਆਂ ਲਈ ਸਾਡੀ ਖਾਸੀਅਤ ਹੈ ਜੀ, ਅਸੀਂ ਜਿਹੜੀ ਵੀ ਕੋਈ ਚੀਜ਼ ਕਰਦੇ ਹਾਂ ਹਰ ਇੱਕ ਨੂੰ ਮੁਹੱਈਆ ਕਰਾਉਂਦੇ ਹਾਂ।
ਜੀ।
ਸਾਡਾ ਕੋਈ ਦਰਵਾਜ਼ਾ ਬੰਦ ਨਹੀਂ, ਸਾਡੇ ਕੋਲ ਜੋ ਚੀਜ਼ ਸਾਰਿਆਂ ਲਈ ਓਪਨ ਹੈ, ਚਾਹੇ ਉਹ ਸਾਡੀ ਕੋਈ ਟੈਕਨੋਲੋਜੀ ਹੈ, ਚਾਹੇ ਕੋਈ ਪੜ੍ਹਾਈ ਹੈ, ਚਾਹੇ ਕੋਈ ਸਕਿੱਲ ਹੈ, ਸਾਰਿਆਂ ਲਈ, ਤੇ ਕੋਈ ਚਾਰਜੇਸ ਨਹੀਂ ਇਹਦੇ ਵਾਸਤੇ।
ਨਵੇਂ ਜਿਹੜੇ ਯੂਥ ਆ, ਨੌਜਵਾਨ ਨੇ, ਕੋਈ ਤੁਹਾਡੇ ਨਾਲ ਜੁੜਨਾ ਚਾਹੁੰਦਾ, ਕੁਝ ਸਿੱਖਣਾ ਚਾਹੁੰਦਾ ਤੁਹਾਡੇ ਤੋਂ, ਐਂਟਰਪ੍ਰੈਨਿਓਰ ਬਣਨਾ ਚਾਹੁੰਦਾ, ਉਹਨਾਂ ਲਈ ਕੁਝ ਕੀ ਤੁਸੀਂ ਕਰ ਸਕਦੇ ਹੋ?
ਹਾਂਜੀ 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 ਜੀ, ਮੇਰਾ ਨਾਮ ਡਾਕਟਰ ਮੁਨੀਸ਼ ਜਿੰਦਲ ਹੈ। ਡਾਕਟਰ ਮੁਨੀਸ਼ ਜਿੰਦਲ ਗੂਗਲ 'ਚ ਪਾਓਗੇ, ਤੁਹਾਡੇ ਕੋਲ ਮੇਰਾ ਈਮੇਲ, ਫੋਨ ਨੰਬਰ ਸਭ ਕੁਝ ਆ ਜਾਏਗਾ।
ਹੂੰ
ਮੇਰੇ ਨਾਲ ਜੁੜੋ, ਕੋਈ ਮੈਂ ਪੈਸਾ ਨਹੀਂ ਲੈਂਦਾ। ਮੈਂ ਦਿਨ 'ਚ ਤਕਰੀਬਨ 20 ਘੰਟੇ ਅਵੇਲੇਬਲ ਹਾਂ।
ਹੂੰ
ਮੈਂ ਸਿਰਫ 4 ਘੰਟੇ ਸੌਂਦਾ, 20 ਘੰਟੇ ਔਰ ਸੱਤੋਂ ਦਿਨ ਮੈਂ ਅਵੇਲੇਬਲ ਹਾਂ। ਤੇ ਮੈਂ ਇਸ ਟਾਈਮ 323 ਸਟਾਰਟਅਪਸ ਦੇ ਬੋਰਡ 'ਤੇ ਹਾਂ।
ਹੂੰ
ਤੁਹਾਡੇ ਕੋਲ ਕੋਈ ਆਈਡੀਆ ਹੈ, ਤੁਸੀਂ ਉਸ 'ਤੇ ਕੰਮ ਕਰਨਾ ਚਾਹੁੰਦੇ ਹੋ, ਜ਼ਿੰਦਗੀ 'ਚ ਅੱਗੇ ਵਧਣਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਕੋਈ ਤੁਹਾਡਾ ਆ ਕੇ ਹੱਥ ਫੜੇ ਜਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਪੋਰਟ ਦੀ ਲੋੜ ਹੈ, ਤਾਂ ਸਾਡੇ ਦਿਲ ਦੇ ਦਰਵਾਜ਼ੇ, ਸਾਡੇ ਆਫਿਸ ਦੇ ਦਰਵਾਜ਼ੇ ਹਰ ਟਾਈਮ ਤੁਹਾਡੇ ਲਈ ਖੁੱਲ੍ਹੇ ਨੇ।
ਚਲੋ ਮਨੀਸ਼ ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਤੁਸੀਂ ਨਵੀਆਂ-ਨਵੀਆਂ ਖੋਜਾਂ ਜਿਹੜੀਆਂ ਕਰ ਰਹੇ ਹੋ ਨਾ, ਉਹ ਬਾਕੀ ਬਾਕਮਾਲ ਨੇ। ਸਲਾਮ ਆ ਤੁਹਾਡੀ ਖੋਜ ਨੂੰ, ਤੁਹਾਡੇ ਆਈਡੀਆ ਨੂੰ। ਅਸੀਂ ਹੁਣ ਜ਼ਿਆਦਾ ਲੰਬੀ ਗੱਲ ਇਸ ਕਰਕੇ ਨਹੀਂ ਕਰਦੇ ਵੀ ਅਸੀਂ ਉੱਥੇ ਸਾਰੀਆਂ ਚੀਜ਼ਾਂ ਤੁਹਾਡੇ ਕੋਲੇ ਆਫਿਸ ਉੱਥੇ ਇੰਡਸਟਰੀ 'ਚ ਆ ਕੇ ਦੇਖਣਾ ਚਾਹੁੰਦੇ ਹੈਗੇ, ਕਿਉਂਕਿ ਇੱਥੋਂ ਹਾਂ।
ਆ ਜਾਓ, ਤੁਹਾਨੂੰ ਸਾਰੀਆਂ ਦਿਖਾਵਾਂਗੇ, ਤੁਹਾਨੂੰ ਸਾਰੀਆਂ ਚਲਵਾਵਾਂਗੇ। ਜਦੋਂ ਤੁਸੀਂ ਉਹ ਕਰੋਗੇ ਨਾ ਵੀ ਸਕੂਟਰ ਚੱਕਿਆ ਸੀ, ਖੋਲ੍ਹ ਲਿਆ ਤੇ ਨਿਕਲ ਗਏ, ਫਿਰ ਤੁਹਾਨੂੰ ਸਮਝ ਆਊ ਵੀ ਕੀ ਬਣਦਾ। ਤੇ ਸਾਰੇ ਨੌਜਵਾਨਾਂ ਨੂੰ ਮੈਂ ਜਾਣ ਤੋਂ ਪਹਿਲਾਂ ਇੱਕ ਮੈਸੇਜ ਦੇਣਾ ਚਾਹੂੰਗਾ ਵੀ ਤੁਸੀਂ ਜ਼ਿੰਦਗੀ 'ਚ ਕੋਈ ਵੀ ਤੁਹਾਡੀ ਇੱਛਾ ਹੈ, ਤੁਹਾਡਾ ਕੋਈ ਸੁਪਨਾ ਆ, ਪਹਿਲਾਂ ਤਾਂ ਵੱਡੇ ਤੋਂ ਵੱਡੇ ਸੁਪਨੇ ਦੇਖੋ ਤੇ ਸਾਰੇ ਸੁਪਨੇ ਸੱਚ ਹੋ ਸਕਦੇ ਨੇ ਜੇ ਤੁਸੀਂ ਉਹਦੇ ਲਈ ਮਿਹਨਤ ਕਰੋ ਤੇ ਸਮਾਂ ਦਿਓ।
ਹੂੰ
ਸਮਾਂ ਦਾ ਮਤਲਬ ਹੈ ਅੱਜ ਤੁਹਾਡੇ ਮਨ 'ਚ ਕੋਈ ਵਿਚਾਰ ਆਇਆ, ਤੁਸੀਂ ਉਹਨੂੰ 3 ਤੋਂ 4 ਸਾਲ ਜ਼ਿੰਦਗੀ ਦੇ ਪੂਰੀ ਮਿਹਨਤ ਨਾਲ, ਸਬਰ ਨਾਲ, ਡਿਸਿਪਲਿਨ ਨਾਲ ਜੇ ਦਿਨ ਰਾਤ ਉਸ 'ਤੇ ਲਾ ਕੇ ਕੰਮ ਕਰੋਗੇ। ਆ ਮੇਰਾ ਅੱਜ ਤੁਹਾਡੇ ਨਾਲ ਵਾਅਦਾ ਆ ਇਸ ਚੈਨਲ 'ਤੇ ਵੀ ਤੁਹਾਨੂੰ ਲਿਖ ਕੇ ਗਰੰਟੀ ਕਰ ਸਕਦਾ, 3 ਤੋਂ 4 ਉਸ ਆਈਡੀਆ ਤੁਹਾਡਾ ਸਕਸੈਸਫੁਲ ਹੋ ਜੂ, ਤੁਹਾਡੇ ਸਾਰੇ ਸੁਪਨੇ ਸੱਚ ਹੋ ਜਾਣਗੇ। ਮੈਂ ਵੀ ਤੁਹਾਡੇ ਵਰਗਾ ਹੀ ਸੀ ਯਾਰ, ਛੋਟਾ ਸੀ, ਕੋਈ ਕੁਝ ਨਹੀਂ ਸੀ ਪੱਲੇ, ਉੱਥੋਂ ਚੱਲੇ ਸੀ, ਅੱਜ ਬੱਲੇ ਬੱਲੇ।
ਬਹੁਤ ਸੋਹਣੀ ਗੱਲ ਹੈ ਮਨੀਸ਼ ਜੀ, ਬਹੁਤ ਸ਼ੁਕਰੀਆ। ਵਾਕਈ ਦੋਸਤੋ, ਅੱਖਾਂ 'ਚ ਸੁਪਨੇ ਹੋਣ ਨਾ ਤਾਂ ਫਿਰ ਉਹ ਨੀਂਦ ਕਹਿੰਦੇ ਆ ਵੀ ਆਉਂਦੀ ਨਹੀਂ ਹੈ, ਬੰਦਾ ਸੁਪਨਿਆਂ ਦੇ ਪਿੱਛੇ ਭੱਜਦਾ। ਜਿਵੇਂ ਮਨੀਸ਼ ਜੀ ਨੇ ਕਿਹਾ ਕਿ ਮੈਂ ਸਿਰਫ 4 ਘੰਟੇ ਸੌਂਦਾ, 20 ਘੰਟੇ ਆਪਣੀ ਮਿਹਨਤ ਲਈ, ਆਪਣੇ ਕੰਮ ਲਈ, ਆਪਣੀ ਲਗਨ ਲਈ ਜਾਂ ਤੁਹਾਡੇ ਵਰਗੇ ਉਹਨਾਂ ਦੋਸਤਾਂ ਭਰਾਵਾਂ ਲਈ ਇਹ ਹਾਜ਼ਰ ਨੇ ਜਿਹੜੇ ਕੁਝ ਕਰਨਾ ਚਾਹੁੰਦੇ ਨੇ। ਪਰ ਸੁਪਨੇ ਸਜਾ ਕੇ ਰੱਖੋ, ਸੁਪਨੇ ਅੱਖਾਂ 'ਚੋਂ ਗਾਇਬ ਨਹੀਂ ਹੋਣੇ ਚਾਹੀਦੇ। ਤੇ ਜੇ ਤੁਹਾਡੇ ਵੀ ਅੱਖਾਂ ਦੇ ਵਿੱਚ ਕੋਈ ਸੁਪਨੇ ਹੈਗੇ ਆ, ਮਨੀਸ਼ ਜੀ ਨਾਲ ਸੰਪਰਕ ਕਰ ਸਕਦੇ ਹੋ। ਗੱਲਬਾਤ ਕਰਾਂਗੇ ਐਂਟਰਪ੍ਰੈਨਿਓਰਸ਼ਿਪ ਤੇ। ਜੋ ਹੁਣ ਅੱਜ ਦਾ ਜਿਹੜਾ ਟਾਈਮ ਆ ਨਾ, ਜਦੋਂ ਨੌਜਵਾਨ ਸਟੱਡੀ ਕਰਕੇ ਨਿਕਲਦਾ ਤਾਂ ਹੁਣ ਜੌਬ ਵੱਲ ਬਹੁਤ ਘੱਟ ਜਾਂਦੇ ਆ। ਹਰ ਨੂੰ ਇਹ ਹੁੰਦਾ ਵੀ ਆਪਣਾ ਬਿਜ਼ਨਸ ਸ਼ੁਰੂ ਕੀਤਾ ਜਾਵੇ, ਪਰ ਆਈਡੀਆਜ਼ ਹੁੰਦੇ ਵੀ ਆ, ਅੱਗੇ ਡਿਵੈਲਪ ਕਰਨ ਦੇ ਵਿੱਚ ਸਮੱਸਿਆ ਆਉਂਦੀ ਆ। ਖਾਸ ਕਰਕੇ ਕਰੋਨਾ ਨੇ ਸਾਡਾ ਸਿਨੈਰੀਓ ਬਦਲਿਆ। ਕਰੋਨਾ ਦੇ ਵਿੱਚ ਬਹੁਤ ਕੁਝ ਨਵਾਂ ਯੂਥ ਨੇ ਕੀਤਾ ਆ। ਸ਼੍ਰੀ ਅਤਿਪ੍ਰਿਆ ਜੀ, ਬਹੁਤ ਸਾਰੇ ਇਹਨਾਂ ਕੋਲੇ ਆਈਡੀਆਜ਼ ਨੇ, ਬਹੁਤ ਇਸ ਤਰ੍ਹਾਂ ਦੇ ਇਹਨਾਂ ਕੋਲ ਖਿਆਲਾਤ ਨੇ ਕਿ ਐਂਟਰਪ੍ਰੈਨਿਓਰ ਕਿਵੇਂ ਬਣਨਾ। ਆਪਾਂ ਗੱਲਬਾਤ ਇਹਨਾਂ ਤੋਂ ਹੀ ਪੁੱਛਾਂਗੇ। ਅਤੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਵਧੀਆ ਜੀ।
ਅਸੀਂ ਤੁਹਾਡੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਹੋਏ ਆ, ਪਰ ਆਪਣਾ ਗੱਲਬਾਤ ਕਰਨ ਦਾ ਸਬੱਬ ਅੱਜ ਬਣਿਆ।
ਹਾਂਜੀ।
ਸਾਨੂੰ ਪਤਾ ਵੀ ਤੁਹਾਡੇ ਕੋਲੇ ਨਾ ਆਈਡੀਆਜ਼ ਬਹੁਤ ਨੇ, ਰਾਹ ਬਹੁਤ ਨੇ।
ਹਾਂਜੀ।
ਮੰਨ ਲਓ ਮੈਂ ਕੁਝ ਕਰਨਾ ਚਾਹੁੰਦਾ, ਮੈਨੂੰ ਰਾਹ ਦਾ ਨਹੀਂ ਪਤਾ, ਪਰ ਉਹ ਰਾਹ ਤੁਸੀਂ ਦੱਸਣ ਵਾਲੇ ਹੈਗੇ ਹੋ, ਤੁਹਾਡੇ ਕੋਲ ਇੰਨਾ ਕੁਛ ਆ। ਹੁਣ ਉਹ ਸਾਰਾ ਅਸੀਂ ਤੁਹਾਡੀ ਜ਼ੁਬਾਨੀ ਸੁਣਨਾ।
सबसे पहले लाइक अगर आपने कोई भी एक स्टार्टअप करना है, आप चाहते हो कि आप शार्क टैंक इंडिया देखते हो, आप बिजनेस ब्लास्टर्स देखते हो एंड शार्क टैंक यूएस देखते हो, तो जितने भी आजकल के यंग नौजवान हैं जो उनके मन में आता है कि हमने भी इनके जैसे एक एंटरप्रेन्योर बनना है, हमने एलन मस्क बनना है, हमने जेफ बेजोस बनना है, हमने भी अमेजन चलानी है, टेस्ला ओपन करनी है। बट हम उनकी लाइमलाइट देखते हैं, हम उनके पीछे स्ट्रगल नहीं देखते।
ਹੂੰ
आपके मन में एक आइडिया आता है कि मुझे ये आइडिया करना है, हम उस आइडिया को शेयर करने से डरते हैं।
ਹੂੰ
तो सबसे पहले तो अपने मन से उस डर को निकालो बाहर।
ਹੂੰ
जब तक हम उस आइडिया को शेयर नहीं करेंगे तब तक आपको प्रॉपर गाइडेंस नहीं मिलेगी।
ਹੂੰ ਹੂੰ
मेरे एक मेंटर है, उन्होंने बताया था कि कई बार क्या होता है कि बच्चे आइडिया शेयर करने से इसलिए डरते हैं कि अगर मैंने आइडिया शेयर किया तो सामने वाला पर्सन उसको कॉपी कर लेगा।
ਹੂੰ
बट जब आप एक आइडिया सोचते हो ना, उसी टाइम पे पूरे इंडिया में 17 लोग और होंगे जिन्होंने सेम आइडिया सोचा होगा।
ਹੂੰ
बट जिसने शुरुआत कर ली, जिसको हम फर्स्ट मूवर एडवांटेज कहते हैं, वो आज चमक जाएगा।
ਹੂੰ
तो सबसे पहले तो आपको खुल के आगे आना पड़ेगा। इंडिया में इतनी अपॉर्चुनिटीज़ हैं, बाहर ऑल ओवर the world इतनी अपॉर्चुनिटीज़ हैं। आप अपने आइडिया को इस्टेब्लिश करने के लिए आपको फंड्स चाहिए, उसको एक प्रॉपर वे आउट करना है, कंपनी फॉर्मेशन करनी है, वो सब स्टेजेस पे पहुंचने के लिए पहले अपने आप को प्रिपेयर करो कि मैं इस आइडिया के लिए कुछ भी करने के लिए रेडी हूँ, मैं इस आइडिया को शेयर करने के लिए रेडी हूँ, क्रिटिसिज्म लेने के लिए रेडी हूँ, एक <clears throat> mentor के साथ अटैच होने के लिए रेडी हूँ। तभी आपको पता चलेगा कि मैं उस आइडिया को प्रॉपरली शेप कैसे करूँ।
ਅਸੀਂ ਦੇਖਿਆ ਪਿੱਛੇ ਜਿਹੇ ਹੁਣ ਯੂਥ ਦੀ ਬਹੁਤ ਇਸ ਵੱਲ ਰੁਝਾਨ ਹੋ ਗਿਆ, ਯੂਥ ਇੰਟਰਸਟ ਬਹੁਤ ਲੈ ਰਿਹਾ ਆਪਣੇ ਆਪ ਦੇ ਕੰਮ ਦੇ ਵਿੱਚ, ਭਾਵੇਂ ਛੋਟਾ ਜਿਹਾ ਕੰਮ ਹੋਵੇ, ਇੱਕ ਛੋਟੀ ਜਿਹੀ ਦੁਕਾਨ ਤੋਂ ਕਰਨਾ ਪਵੇ, ਯਾਰ ਜੌਬ ਨਹੀਂ ਕਰਨੀ।
हाँ जी।
ਕਿਵੇਂ ਵੇਖਦੇ ਹੋ ਇਸ ਇੰਟਰਸਟ ਨੂੰ?
It's very good, means these days जिस तरह से अनएम्प्लॉयमेंट बढ़ रही है एंड जिस तरह से वेव चल रही है इंडिया में, शार्क टैंक इंडिया के बाद तो स्टार्टअप इकोसिस्टम की टोटल सिनेरियो चेंज हो गया। आप आज देखते हो, पहले हमारे पास ऑल ओवर इंडिया अगर थाउजेंड्स में स्टार्टअप्स थे तो आज लाख्स में स्टार्टअप्स हैं। पंजाब में इस बार हमारी स्टार्टअप रैंकिंग में भी उसने पोजीशंस जंप करी है, because आज की डेट में गवर्नमेंट भी आगे आ रही है कि आपको इकोसिस्टम में कैसे सपोर्ट करना है। आपकी जो पॉलिसीज़ हैं उसमें गवर्नमेंट रिलैक्सेशंस लेके आई हैं। आपके पास इतने इंक्यूबेटर्स हैं, इतने एक्सेलरेटर्स हैं, इतने मेंटर्स हैं जो आपको प्रमोट करते हैं। तो इससे क्या है कि जो बच्चा है ना, उसमें आज की डेट में ये है कि मैंने अपने आप को खुद सक्षम बनाना है कि मैं दूसरों को जॉब दूँ, मैं अपने काम को इस्टेब्लिश करूँ, मैं 9 to 5 job ना करके। हाँ, स्टार्टअप में ऐसा नहीं है कि आपको 9 to 5 job he work करना पड़ेगा, वहाँ काम ज़्यादा करना पड़ता है।
ਹੂੰ
वहाँ पे कोई 9 to 5 नहीं होता। ऑफिस में तो क्या होता है, आप 9 o'clock पंच करते हो, 5 o'clock punch out करते हो, हर महीने आपके अकाउंट में सैलरी क्रेडिट हो जाती है एंड आपके पास पीस ऑफ माइंड होता है कि मेरे पास महीने बदर महीने 20,000, 50,000, लाख, 1.5 लाख रुपए आ रहे हैं आराम से।
ਹੂੰ
बट जब आप एक स्टार्टअप करते हो तो आपके पास कुछ नहीं आता।
ਹੂੰ
आपको इतने बैकलैशेज आते हैं, सोसाइटी आपको बोलती है कि आप क्या करोगे करके, इससे अच्छा तो तू जॉब कर ले, या इससे अच्छा तू चल मैं तेरे को नौकरी लगवा देता हूँ, या तू बाहर चले जा, पढ़ लिख ले, आइल्स कर ले, कनाडा चले जा। बट एक जो एंटरप्रेन्योर होता है, अगर वो हसल नहीं करेगा, वो अगर एक मोटिवेट होके अपने एक डेडिकेशन के थ्रू ट्रू उसको कमिट करके उसी के अगेंस्ट अगर नहीं चलेगा, तब तक वो सक्सेस नहीं ले सकता।
ਹੂੰ ਹੂੰ
एंड जितने भी एंटरप्रेन्योर्स हैं, आप जितनी भी सक्सेस स्टोरीज देख लो, they burn their midnight oil। वो रात रात भर जागते हैं, काम करते हैं, उनको कोई मतलब नहीं होता कि सुबह हो रही है, शाम हो रही है। वो अपने काम में इतनी लगन से लगे रहते हैं कि अल्टीमेटली सक्सेस उनके पास आती आती है। और आज का जो यूथ है, जिनको हम जेन जी कहते हैं, और अब तो अल्फा जेन भी आ रही है, they are very much focus oriented because they have the access to all the resources। उनके पास इंटरनेट है, उनके पास एक पूरा का पूरा वर्ल्ड उनकी मुट्ठी में है। मोबाइल निकालेंगे, उनको कुछ भी सर्च करना है, they can keep updated कि बाहर ट्रेंड क्या चल रहा है, बाहर कौन सी ऐसी प्रॉब्लम है जिसका मैं सोल्यूशन इंडिया में बैठ के दे सकता हूँ। बहुत ऐसे यंग पर्सनस हैं जिनको हम मेंटर भी करते हैं, जो इंडिया में बैठे बैठे, लुधियाना में बैठे बैठे all over world solutions provide करा रहे हैं।
ਸਹੀ।
एंड बच्चों को आज यही चाहिए कि हम ज़्यादा से ज़्यादा कम्युनिटी में कैसे सर्व करें, ज़्यादा से ज़्यादा कंट्रीब्यूट कैसे करें। इसलिए I guess it's a very good thing that students are more jumping into it।
Finance ਇੱਕ ਬਹੁਤ ਵੱਡਾ ਇਸ਼ੂ ਹੁੰਦਾ ਜਦੋਂ ਆਪਾਂ ਕੋਈ ਕੰਮ ਸ਼ੁਰੂ ਕਰਨਾ ਹੁੰਦਾ। ਨੋ ਡਾਊਟ ਕਿਸੇ ਕੋਲੇ ਥੋੜਾ ਬਹੁਤਾ ਹੁੰਦਾ, ਕਿਸੇ ਕੋਲੇ ਬਿਲਕੁਲ ਵੀ ਨਹੀਂ ਹੁੰਦਾ। ਤਾਂ ਅੱਗੇ ਕੋਈ ਗਵਰਨਮੈਂਟ ਅਦਾਰੇ ਤੋਂ ਜਾਂ ਕਿਸੇ ਨਾਨ ਗਵਰਨਮੈਂਟ ਅਦਾਰੇ ਤੋਂ ਫਾਈਨਾਂਸ ਦਾ ਕਿਵੇਂ ਅਰੇਂਜ ਕੀਤਾ ਜਾਵੇ?
देखिए, फाइनेंस According to me ठीक है, इंपॉर्टेंट होता है, बट काफ़ी स्टार्टअप्स ऐसे हैं जो बूटस्ट्रैप भी होते हैं। बूटस्ट्रैप इन the sense कि कई बार क्या होता है कि बच्चे अपनी खुद की सेविंग्स करते हैं, पेरेंट्स से, फ्रेंड्स से पैसे इकट्ठा करके। अगर आप अपना पैसा खुद लगा रहे हो, उसको आप बूटस्ट्रैपिंग कहते हो। उससे भी कई <clears throat> founders ने, आप बोट अमन गुप्ता के देखोगे, उसका पूरा स्टार्टअप बूटस्ट्रैप था। 100 करोड़ के बाद उसने जब उसकी वैल्यूएशन हुई थी, then he jumped into the funding rounds. But there are many startups जिनको फंडिंग की भी ज़रूरत होती है। तो Startup Punjab, Government of India, Startup India के और MSMEs, Punjab state council इतनी स्कीम्स लेके आती हैं जिनके थ्रू आपको सीड मनी मिलती है and they don't even ask you। 3-3 lakh, 6-6 lakh की सीड मनी आपको मिलती है। आपको बस अपना आइडिया वहाँ पे सबमिट कराना है, इवैल्यूएशन होती है आपकी, आपको पिच करना होता है अपना idea, and once the committee approves, you get the funding without any question asked.
Okay.
And <clears throat> उस फंडिंग से आप अपनी मार्केटिंग को यूज़ कर रहे हो, आप अपने प्रोडक्ट को डेवलप कर रहे हो, प्रोटोटाइप को डेवलप कर रहे हो, आप मार्केट टू गो प्रोडक्ट को रेडी कर रहे हो। उससे फंडिंग एजेंसी को भी कोई क्वेश्चन नहीं होता, कोई ऑब्जेक्शन नहीं होता। तो गवर्नमेंट इस लेवल तक आपको सपोर्ट करती है, बट प्रॉब्लम ये आती है कि बच्चों को एंड एंटरप्रेन्योर्स को इन स्कीम्स के बारे में अवेयरनेस ही नहीं है। So they need to connect with the means agencies like Startup India is there, Invest India is there, IIM Punjab is there, Startup Punjab is there, MSME is there, then we have Punjab State Council for Science and Technology is there. <clears throat> काफ़ी इंक्यूबेटर्स हैं, सिटी यूनिवर्सिटी में इंक्यूबेटर है, TBI है, वो भी फंडिंग सपोर्ट करवाते हैं। तो आप इन इंस्टीट्यूट्स के पास जाइए, उनसे अपना आइडिया शेयर कीजिए and they are ready to help you grow.
अति जी, कभी फिर बैठेंगे और बहुत, क्योंकि ये सब्जेक्ट बहुत लंबा है ना।
हाँ जी।
तो आज तो थोड़ा मुझे ऐसा था भी दर्शकों को थोड़ी अच्छी शॉर्ट में दे दें हम नॉलेज, है ना। तो बहुत शुक्रिया, आपने समय निकाला।
Thank you,
ਦੋਸਤੋ, ਗੱਲਬਾਤ ਉਹਨਾਂ ਨੌਜਵਾਨਾਂ ਲਈ ਆ ਜਿਹੜੇ ਕੁਝ ਕਰਨਾ ਚਾਹੁੰਦੇ ਆ, ਰਸਤਾ ਕਿਵੇਂ ਅੱਗੇ ਆਪਾਂ ਬਣਾਉਣਾ ਗਾ, ਅਤੀ ਜੀ ਨੇ ਦੱਸਿਆ। ਸੋ ਕਦੇ ਫਿਰ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ। ਇੱਥੇ ਹੀ ਵਿਰਾਮ ਲੈਂਦੇ ਆ, ਦਿਓ ਆਗਿਆ। ਕੈਮਰਾਮੈਨ ਸੁਰਜੀਤ ਨਾਲ ਮੈਂ ਹਰਜਿੰਦਰ ਸਿੱਧੂ।